24 ਨਵੰਬਰ 1971, ਯਾਨੀ ਕਿ ਅੱਜ ਤੋਂ 53 ਸਾਲ ਪਹਿਲਾਂ, ਅਮਰੀਕਾ ਦੇ ਪੋਰਟਲੈਂਡ ਸ਼ਹਿਰ ਤੋਂ ਸਿਆਟਲ ਸ਼ਹਿਰ ਲਈ ਇੱਕ ਫਲਾਈਟ ਉੱਡਦੀ, ਫਲਾਈਟ ਨੰਬਰ 305, ਜਹਾਜ਼ ਬੋਇੰਗ 727। ਉਸ ਫਲਾਈਟ ਦੇ ਵਿੱਚ ਇੱਕ ਆਦਮੀ ਚੜ੍ਹਦਾ ਡੈਨ ਕੂਪਰ ਨਾਂ ਦਾ, ਜਿਹਨੂੰ DB Cooper ਵੀ ਆਖਿਆ ਜਾਂਦਾ। ਜਦੋਂ ਜਹਾਜ਼ ਹਵਾ ਵਿੱਚ ਹੁੰਦਾ ਤਾਂ ਉਹ DB Cooper ਨਾਂ ਦਾ ਵਿਅਕਤੀ ਏਅਰ ਹੋਸਟਸ ਨੂੰ ਆਪਦੇ ਕੋਲ ਬੁਲਾਉਂਦਾ ਅਤੇ ਕਹਿੰਦਾ ਕਿ ਮੇਰੇ ਕੋਲ ਇੱਕ ਬੰਬ ਹੈ ਜੋ ਕਿ ਮੇਰੇ ਬੈਗ ਦੇ ਵਿੱਚ ਹੈ। ਕਹਿੰਦਾ ਕਿ ਮੈਂ ਇਸ ਬੰਬ ਨਾਲ ਜਹਾਜ਼ ਨੂੰ ਉਡਾ ਦਿਆਂਗਾ। ਬਦਲੇ ਦੇ ਵਿੱਚ ਉਹ 2 ਲੱਖ ਡਾਲਰ ਮੰਗਦਾ ਅਤੇ 4 ਪੈਰਾਸ਼ੂਟ ਮੰਗਦਾ ਤੇ ਕਹਿੰਦਾ ਕਿ ਸਿਆਟਲ ਵਿੱਚ ਫਲਾਈਟ ਉਤਾਰੋ ਅਤੇ ਮੈਨੂੰ ਪੈਸੇ ਲਿਆ ਕੇ ਦਿਓ। ਉਸ ਦੀਆਂ ਸਾਰੀਆਂ ਸ਼ਰਤਾਂ ਮੰਨੀਆਂ ਜਾਂਦੀਆਂ ਨੇ। ਫਲਾਈਟ ਨੂੰ ਸਿਆਟਲ ਵਿੱਚ ਉਤਾਰਿਆ ਜਾਂਦਾ, ਬਾਕੀ ਦੇ ਪੈਸੇਂਜਰਸ ਉਤਰ ਜਾਂਦੇ ਨੇ। ਉਹ DB Cooper ਇਜਾਜ਼ਤ ਦੇ ਦਿੰਦਾ ਸਾਰਿਆਂ ਨੂੰ ਉਤਰਨ ਦੀ, ਪਰ 2 ਪਾਇਲਟ ਅਤੇ ਇੱਕ ਏਅਰ ਹੋਸਟੈਸ ਨੂੰ ਫਲਾਈਟ ਵਿੱਚ ਹੀ ਰੁਕਣਾ ਪੈਂਦਾ। ਉਸ ਨੂੰ 2 ਲੱਖ ਡਾਲਰ ਵੀ ਦੇ ਦਿੱਤੇ ਜਾਂਦੇ ਆ ਅਤੇ 4 ਪੈਰਾਸ਼ੂਟ ਵੀ ਦੇ ਦਿੱਤੇ ਜਾਂਦੇ। ਫਿਰ ਜਹਾਜ਼ ਨੂੰ ਦੁਬਾਰਾ ਰੀਫਿਊਲ ਕੀਤਾ ਜਾਂਦਾ, ਯਾਨੀ ਕਿ ਫਿਊਲ ਭਰਿਆ ਜਾਂਦਾ ਜਹਾਜ਼ ਵਿੱਚ। ਫਿਰ ਉਹ ਕਹਿੰਦਾ ਕਿ ਇਸ ਜਹਾਜ਼ ਨੂੰ ਹੁਣ ਦੁਬਾਰਾ ਉਡਾਓ ਅਤੇ ਮੈਕਸੀਕੋ ਵੱਲ ਲੈ ਚੱਲੋ। ਰਾਤ ਦਾ ਵੇਲਾ ਸੀ। ਜਹਾਜ਼ ਉੱਡਣ ਤੋਂ ਲਗਭਗ 30 ਮਿੰਟ ਬਾਅਦ ਉਹ ਏਅਰ ਹੋਸਟੈਸ ਨੂੰ ਕਹਿੰਦਾ ਕਿ ਸੀਟ ਤੇ ਬੈਠ ਜਾਓ ਅਤੇ ਸੀਟ ਬੈਲਟ ਲਾ ਲਓ। ਫਿਰ ਉਹ ਕੀ ਕਰਦਾ ਕਿ ਜਹਾਜ਼ ਦੀ ਇੱਕ ਬਾਰੀ ਖੋਲ੍ਹਦਾ, ਇੱਕ ਪੈਰਾਸ਼ੂਟ ਪਾਉਂਦਾ, ਪੈਸਿਆਂ ਵਾਲਾ ਉਹ ਬੈਗ ਉਠਾਉਂਦਾ ਅਤੇ ਇੰਨੀ ਉਚਾਈ ਦੇ ਉੱਤੋਂ ਜਹਾਜ਼ ਤੋਂ ਛਲਾਂਗ ਲਗਾ ਦਿੰਦਾ। ਉਹ ਦਿਨ ਅਤੇ ਅੱਜ ਦਾ ਦਿਨ ਉਸ DB Cooper ਨਾਮ ਦੇ ਵਿਅਕਤੀ ਬਾਰੇ ਕਦੇ ਕੁਝ ਪਤਾ ਨਹੀਂ ਲੱਗਿਆ ਕਿ ਕਿੱਧਰ ਖਤਮ ਹੋ ਗਿਆ ਉਹ ਇਨਸਾਨ। ਉਹ ਕੇਸ CBI ਨੂੰ ਦੇ ਦਿੱਤਾ ਗਿਆ ਤੇ ਸਭ ਤੋਂ ਹੈਰਾਨ ਕਰਨ ਵਾਲੀ ਜੋ ਜਾਣਕਾਰੀ CBI ਨੂੰ ਮਿਲੀ ਉਹ ਇਹ ਕਿ DB Cooper ਨਾਂ ਦਾ ਵਿਅਕਤੀ ਕਦੇ ਕੋਈ ਹੈ ਹੀ ਨਹੀਂ। ਉਹ ਪਾਸਪੋਰਟ ਵੀ ਅਤੇ ਉਹ ਇਨਸਾਨ ਵੀ, ਐਸਾ ਇਨਸਾਨ ਜਾਂ ਇਹ ਪਾਸਪੋਰਟ ਅਮਰੀਕਾ ਦੇ ਵਿੱਚ ਕੋਈ ਹੈ ਹੀ ਨਹੀਂ। ਉਹ ਸਾਰਾ ਕੁਝ ਨਕਲੀ ਸੀ। ਉਹਨੂੰ ਜੋ ਪੈਰਾਸ਼ੂਟ ਮਿਲੇ ਸੀਗੇ, ਉਹ ਪੈਰਾਸ਼ੂਟ ਵੀ ਕਿਤੋਂ ਨਹੀਂ ਮਿਲਿਆ। ਉਹਨਾਂ ਨੇ ਸਾਰਾ ਉਹ ਇਲਾਕਾ ਜਿੱਥੇ ਛਲਾਂਗ ਲਗਾਈ ਸੀਗੀ ਉਸਨੇ, ਜਹਾਜ਼ ਤੋਂ ਛਾਲ ਮਾਰੀ ਸੀ, ਉਹ ਪੂਰਾ ਇਲਾਕਾ ਛਾਣ ਮਾਰਿਆ, ਕਿਤੋਂ ਪੈਰਾਸ਼ੂਟ ਦਾ ਕੋਈ ਵੀ ਸੁਰਾਗ ਨਹੀਂ ਮਿਲਿਆ ਅਤੇ ਨਾ ਹੀ ਉਸ ਇਨਸਾਨ ਦਾ ਕੋਈ ਸੁਰਾਗ ਮਿਲਿਆ। ਇੱਥੋਂ ਤੱਕ ਕਿ ਉਹਦੇ ਨੋਟ ਜਦੋਂ ਉਹਨੂੰ ਦਿੱਤੇ ਗਏ ਸੀ ਨਾ ਉਹ 2 ਲੱਖ ਡਾਲਰ, ਤਾਂ ਉਹਨਾਂ ਨੇ ਇੱਕ ਸਕੀਮ ਲਾਈ ਸੀਗੀ ਪੁਲਿਸ ਨੇ ਕਿ ਸਾਰੇ ਨੋਟਾਂ ਦੇ ਸੀਰੀਅਲ ਨੰਬਰ ਦਰਜ ਕੀਤੇ ਸੀਗੇ ਤਾਂ ਕਿ ਅਗਰ ਇਹ ਨੋਟ ਕਦੇ ਭਵਿੱਖ ਵਿੱਚ ਚੱਲਣ ਕਿਸੇ ਬੈਂਕ ਦੇ ਵਿੱਚ ਤਾਂ ਨਾਲ ਦੀ ਨਾਲ ਸੂਚਨਾ ਮਿਲ ਜਾਵੇ ਕਿ ਇਹ ਨੋਟ ਇੱਥੇ ਚੱਲਿਆ। ਪਰ ਉਹ ਨੋਟ ਵੀ ਕਦੇ ਕਿਸੇ ਬੈਂਕ ਵਿੱਚ ਨਹੀਂ ਚੱਲੇ। ਹਾਂ, ਇੱਕ ਚੀਜ਼ ਹੋਈ ਸੀਗੀ ਕਿ ਉਸ ਘਟਨਾ ਤੋਂ ਲਗਭਗ 9 ਸਾਲ ਬਾਅਦ ਨਦੀ ਦੇ ਵਿੱਚੋਂ ਕੁਝ ਨੋਟ ਮਿਲੇ, ਕੁਝ ਨੋਟ, ਸਾਰੇ ਨਹੀਂ, ਕੁਝ ਨੋਟ।
ਤੇ ਉਹ ਉਹੀ ਨੋਟ ਸਨ, ਉਹਨਾਂ ਦੇ ਸੀਰੀਅਲ ਨੰਬਰ ਮੈਚ ਹੋਏ। ਜਦੋਂ ਇਹ ਘਟਨਾ ਹੋਈ ਤਾਂ ਇੱਕਦਮ ਫਿਰ ਤੋਂ ਲੋਕਾਂ ਵਿੱਚ ਉਤਸੁਕਤਾ ਜਾਗ ਉੱਠੀ ਉਸ ਘਟਨਾ ਬਾਰੇ ਕਿ DB Cooper ਕੌਣ ਸੀਗਾ, ਸ਼ਾਇਦ ਹੁਣ ਇਸ ਦਾ ਕੋਈ ਸੁਰਾਗ ਮਿਲ ਜਾਵੇ। ਪਰ ਉਸ ਤੋਂ ਬਾਅਦ ਵੀ ਹੋਰ ਕੋਈ ਜਾਣਕਾਰੀ ਨਹੀਂ ਮਿਲੀ। ਕਿੱਧਰ ਖਤਮ ਹੋ ਗਿਆ ਉਹ ਵਿਅਕਤੀ, ਕਿੱਧਰ ਚਲਾ ਗਿਆ, ਕੌਣ ਸੀ, ਕਦੇ ਕੋਈ ਨਹੀਂ ਜਾਣਦਾ। ਇਹਦੇ ਉੱਤੇ ਅੱਡੋ ਅੱਡ ਮਾਹਿਰਾਂ ਦੇ ਆਪਣੋ ਆਪਣੇ ਵਿਚਾਰ ਨੇ, ਮੌਸਮ ਵਿਗਿਆਨੀਆਂ ਦੇ, ਕ੍ਰਾਈਮ ਇਨਵੈਸਟੀਗੇਸ਼ਨ ਅਫਸਰਾਂ ਦੇ, ਸਾਰਿਆਂ ਦੇ, ਏਰੀਅਲ ਵਿਗਿਆਨੀਆਂ ਦੇ, ਸਭ ਦੇ ਆਪੋ ਆਪਣੇ ਵਿਚਾਰ ਨੇ। ਕੁਝ ਦਾ ਕਹਿਣਾ ਕਿ ਜਿਸ ਰਾਤ, ਜਿਸ ਟਾਈਮ ਦੇ ਉੱਤੇ ਉਹਨੇ ਜਹਾਜ਼ ਤੋਂ ਛਾਲ ਮਾਰੀ, ਉਸ ਵਕਤ ਉਸ ਇਲਾਕੇ ਦੇ ਵਿੱਚ ਤੂਫਾਨ ਆਇਆ ਹੋਇਆ ਸੀਗਾ ਤੇ ਸ਼ਾਇਦ ਉਹਦਾ ਪੈਰਾਸ਼ੂਟ ਸਹੀ ਨਾ ਖੁੱਲ੍ਹਿਆ ਹੋਵੇ ਤੇ ਉਹ ਵਿਅਕਤੀ ਕਦੇ ਸਹੀ ਤਰੀਕੇ ਨਾਲ ਉਤਰ ਹੀ ਨਹੀਂ ਪਾਇਆ, ਤੇ ਜੇ ਖੁੱਲ੍ਹ ਵੀ ਗਿਆ ਹੋਇਆ ਤਾਂ ਕਹਿੰਦੇ ਤੂਫਾਨ ਵਿੱਚ ਸ਼ਾਇਦ ਉਹ ਫਟ ਗਿਆ ਹੋਵੇ ਜਾਂ ਉਹ ਮਰ ਗਿਆ ਹੋਵੇ, ਸ਼ਾਇਦ ਨਦੀ ਵਿੱਚ ਡਿੱਗ ਪਿਆ ਹੋਵੇ। ਪਰ ਫਿਰ ਵੀ ਉਹਦਾ ਕੋਈ ਸੁਰਾਗ ਮਿਲਦਾ, ਉਹਦੇ ਪੈਰਾਸ਼ੂਟ ਦਾ ਕੋਈ ਸੁਰਾਗ ਜਾਂ ਉਹਦਾ ਕੋਈ ਸੂਟ ਕੇਸ, ਕੁਝ ਵੀ ਕਦੇ ਕੁਝ ਨਹੀਂ ਮਿਲਿਆ। ਕੁਝ ਲੋਕਾਂ ਦਾ ਇਹ ਮੰਨਣਾ ਕਿ ਸ਼ਾਇਦ ਉਹ ਵਿਅਕਤੀ ਅਮਰੀਕਾ ਦਾ ਹੈ ਹੀ ਨਹੀਂ ਸੀ, ਉਹ ਵਿਅਕਤੀ ਬਾਹਰ ਦਾ ਹੀ ਸੀਗਾ ਤੇ ਜਿਹੜੇ ਉਹ ਨੋਟ, ਸੀਰੀਅਲ ਨੰਬਰ ਲਾਏ ਹੋਏ ਨੋਟ ਨੇ, ਸ਼ਾਇਦ ਉਹ ਅਗਰ ਦੁਨੀਆ ਵਿੱਚ ਕਿਤੇ ਹੋਰ ਦੇਸ਼ 'ਚ ਚੱਲ ਗਏ ਹੋਣੇ ਆ। ਅਮਰੀਕੀ ਡਾਲਰ ਆ ਜਿਹੜਾ, ਉਹ ਦੁਨੀਆ ਦੇ ਕਈ ਦੇਸ਼ਾਂ ਵਿੱਚ ਵਰਤਿਆ ਜਾਂਦਾ ਤੇ ਉਹ ਕਿਤੇ ਹੋਰ ਚੱਲ ਗਏ ਹੋਣੇ ਆ, ਤਾਂ ਆਪਾਂ ਨੂੰ ਕਿਵੇਂ ਪਤਾ ਲੱਗੂਗਾ ਕਿ ਉਹ ਕਿੱਥੇ ਚੱਲੇ? ਪਰ ਇੱਕ ਜੋ ਫੈਕਟ ਇਹ ਹੈ ਕਿ ਉਹ ਕੇਸ ਕਦੇ ਸੋਲਵ ਨਹੀਂ ਹੋਇਆ। ਉਸ ਘਟਨਾ ਤੋਂ ਲਗਭਗ 45 ਸਾਲ ਬਾਅਦ, ਯਾਨੀ ਕਿ 2016 ਦੇ ਵਿੱਚ FBI ਨੇ ਉਹ ਕੇਸ ਬੰਦ ਕਰ ਦਿੱਤਾ ਤੇ ਇਹ ਕੇਸ ਬਣ ਗਿਆ ਏਰੀਅਲ ਇੰਡਸਟਰੀ, ਯਾਨੀ ਕਿ ਹਵਾਈ ਇੰਡਸਟਰੀ ਦਾ ਇਕਲੌਤਾ ਐਸਾ ਕੇਸ ਜਿਹੜਾ ਕਦੇ ਸੋਲਵ ਨਹੀਂ ਹੋਇਆ। ਨਹੀਂ ਤਾਂ ਜਿੰਨੇ ਵੀ ਜਹਾਜ਼ਾਂ ਨਾਲ ਰਿਲੇਟਡ ਕ੍ਰਾਈਮ ਕੇਸ ਹੈ, ਉਹਨਾਂ ਨੂੰ ਸੋਲਵ ਕਰ ਲਿਆ ਜਾਂਦਾ, ਪਰ ਇਹ ਇੱਕਮਾਤਰ ਕੇਸ ਹੈ ਜਿਹੜਾ ਅੱਜ ਤੱਕ ਕਦੇ ਸੋਲਵ ਨਹੀਂ ਹੋਇਆ। ਹਜੇ ਵੀ ਕੋਈ ਨਹੀਂ ਜਾਣਦਾ ਕਿ DB Cooper ਕੌਣ ਸੀ, ਕੀ ਸੀ, ਕਿੱਥੋਂ ਦਾ ਸੀ, ਉਹ ਕਿੱਧਰ ਚਲਾ ਗਿਆ, ਉਹਨੇ ਛਾਲ ਹੀ ਕਿਉਂ ਮਾਰੀ, ਜਦੋਂ ਕਿ ਉਹ ਜਹਾਜ਼ ਮੈਕਸੀਕੋ ਲੈ ਕੇ ਜਾ ਰਹੇ ਸੀ, ਬਟ ਉਹਨੇ ਛਾਲ ਮਾਰਨਾ ਹੀ ਕਿਉਂ ਚੁਣਿਆ? ਇਹ ਗੱਲਾਂ ਕਿਸੇ ਦੇ ਸਮਝ ਵਿੱਚ ਨਹੀਂ ਆਈਆਂ ਅੱਜ ਤੱਕ। FBI, ਯਾਨੀ ਕਿ ਦੁਨੀਆ ਦੀਆਂ ਸਭ ਤੋਂ ਇੰਟੈਲੀਜੈਂਟ ਏਜੰਸੀਆਂ ਵਿੱਚ ਜਿਹਨੂੰ ਮੰਨਿਆ ਜਾਂਦਾ, ਉਹਦੇ ਵੀ ਹੱਥ ਖੜ੍ਹੇ ਹੋ ਗਏ। ਹਾਲੀਵੁੱਡ ਨੇ DB Cooper ਦੇ ਉੱਪਰ ਕਈ ਸਾਰੀਆਂ ਕਹਾਣੀਆਂ ਬਣਾਈਆਂ ਨੇ, ਆਪੋ ਆਪਣੇ ਦਿਮਾਗ ਨਾਲ ਲੇਖਕਾਂ ਨੇ ਫਿਲਮਾਂ ਦੇ ਵਿੱਚ ਉਹਨੂੰ ਅਲੱਗ-ਅਲੱਗ ਤਰੀਕੇ ਨਾਲ ਪੇਸ਼ ਕੀਤਾ। ਕਈਆਂ ਦਾ ਮੰਨਣਾ ਕਿ ਉਹ ਏਲੀਅਨ ਸੀ, ਕਈਆਂ ਦਾ ਮੰਨਣਾ ਉਹ ਕੁਝ ਸੀ। ਉਹ ਇੱਕ ਰਹੱਸ ਹੀ ਬਣ ਕੇ ਰਹਿ ਗਿਆ ਹਮੇਸ਼ਾ ਲਈ। ਬਾਕੀ ਤੁਹਾਡੇ ਇਹਦੇ ਬਾਰੇ ਕੀ ਵਿਚਾਰ ਆ? ਤੁਹਾਨੂੰ ਕੀ ਲੱਗਦਾ ਕੀ ਹੋਇਆ ਹੋਣਾ? ਕੀ ਉਹ ਬਚ ਗਿਆ ਹੋਣਾ ਜਾਂ ਉਹ ਮਰ ਗਿਆ ਹੋਣਾ ਜਾਂ ਫਿਰ ਉਹ ਕੌਣ ਸੀ, ਕਿੱਧਰ ਚਲਾ ਗਿਆ? ਸਾਨੂੰ ਕਮੈਂਟ ਕਰਕੇ ਦੱਸੋ। ਅਤੇ ਕੀ ਤੁਹਾਨੂੰ ਇਹ ਜਾਣਕਾਰੀ ਪਹਿਲਾਂ ਤੋਂ ਸੀ? ਇਹੋ ਜਿਹੀਆਂ ਹੀ ਹੋਰ ਹੈਰਤ ਅੰਗੇਜ਼ ਜਾਣਕਾਰੀਆਂ ਲੈਣ ਲਈ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਵੀਡੀਓ ਪਸੰਦ ਆਵੇ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ।